ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਅੱਜ ਕੱਚੇ ਤੋਂ ਪੱਕੇ ਮਕਾਨ ਬਣਾਉਣ ਲਈ ਗਰੀਬ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦੇ ਚੈੱਕ ਸੌਂਪੇ ਗਏ। ਨਗਰ ਕੌਂਸਲ ਦਫ਼ਤਰ ਵਿਖੇ ਕਰਵਾਏ ਗਏ ਸਮਾਗਮ ਦੇ ਦੌਰਾਨ ਵਿਧਾਇਕ ਦਿਆਲਪੁਰਾ ਨੇ ਚੈੱਕ ਸੌਂਪਣ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਮਾਛੀਵਾੜਾ ਸ਼ਹਿਰ ਦੇ ਕਰੀਬ ਦੋ ਸੌ ਚਾਲੀ ਪਰਿਵਾਰਾਂ ਨੂੰ ਇਹ ਢਾਈ ਲੱਖ ਰੁਪਏ ਦੀ ਰਾਸ਼ੀ ਦੇਣ ਦੀ ਪ੍ਰਵਾਨਗੀ ਮਿਲੀ ਹੈ, ਜਿਸ ਤਹਿਤ ਡੇਢ ਸੌ ਪਰਿਵਾਰਾਂ ਨੂੰ ਕੱਚੇ ਤੋਂ ਪੱਕੇ ਮਕਾਨ ਬਣਾਉਣ ਲਈ ਚੈੱਕ ਦਿੱਤੇ ਗਏ ਨੇ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਹੋਰ ਵੀ ਪਰਿਵਾਰਾਂ ਨੂੰ ਇਸ ਦਾ ਲਾਭ ਦਿੱਤਾ ਜਾਵੇਗਾ ਤੇ ਜਲਦ ਹੀ ਇਸ ਸੰਬੰਧੀ ਸ਼ਹਿਰ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਸੂਚਿਤ ਕੀਤਾ ਜਾਵੇਗਾ।
ਇਹ ਜਿਹੜਾ ਕੱਚੇ ਮਕਾਨਾਂ ਲਈ ਬੇਸਿਕਲੀ ਯੋਜਨਾ ਜੀ, ਇਹ ਜਿਹੜੇ ਬੇਘਰ ਲੋਕ ਨੇ ਜਾਂ ਜਿਨ੍ਹਾਂ ਕੋਲ ਮਕਾਨ ਪਾਉਣ ਦੀ ਗੁੰਜਾਇਸ਼ ਨਹੀਂ, ਉਹਨਾਂ ਲਈ ਯੋਜਨਾ ਸੀ। ਸੋ ਜਿਵੇਂ ਸਾਡੇ ਐਮਐਲਏ ਸਾਹਿਬ ਨੇ ਦੱਸਿਆ ਕਿ ਅਸੀਂ ਪੰਜਾਬ ਦੇ ਵਿੱਚ ਜ਼ਿਲ੍ਹੇ ਲੁਧਿਆਣੇ ਸਭ ਤੋਂ ਵੱਧ ਜੇ ਕਿਸੇ ਨੂੰ ਫਾਇਦਾ ਮਿਲਿਆ ਤਾਂ ਨਗਰ ਕੌਂਸਲ ਮਾਛੀਵਾੜਾ ਨੂੰ ਮਿਲਿਆ, ਕਿਉਂਕਿ ਅਸੀਂ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰ ਰਹੇ ਹਾਂ ਔਰ ਅਸੀਂ ਇਹਨੂੰ ਲੋਕਾਂ ਤੱਕ ਪਹੁੰਚਾਇਆ, ਆਵਾਜ਼ ਪਹੁੰਚਾਈ ਪ੍ਰੈਸ ਦੇ ਥਰੂ ਕਿ ਇਹ ਸਹੂਲਤ ਆਈ ਹੋਈ ਆ, ਲੈ ਲਓ। ਔਰ ਬੜੇ ਮਾਣ ਨਾਲ ਗੱਲ ਦੱਸਦਾ ਕਿ ਸਾਰੇ ਜ਼ਿਲ੍ਹੇ ਲੁਧਿਆਣੇ 'ਚ ਸਭ ਤੋਂ ਵੱਧ ਫਾਈਲਾਂ ਅਸੀਂ ਭਰੀਆਂ ਸੀ ਔਰ ਸਭ ਤੋਂ ਵੱਧ ਲਾਭ ਸਾਨੂੰ ਮਿਲਿਆ।
ਜਿਹੜੀ ਅੱਜ ਉਦਘਾਟਨ ਵੀ ਕੀਤੀ ਜਾ ਰਹੀ ਵਿਕਾਸ ਕਰਦੇ, ਉਹ 'ਚ ਕਿਹੜੇ ਕਿਹੜੇ ਕੰਮ ਨੇ?
ਉਹ 'ਚ ਸਭ ਤੋਂ ਜ਼ਰੂਰੀ ਕੰਮ ਸੀਗਾ ਜੀ, ਤੁਸੀਂ ਦੇਖ ਰਹੇ ਹੋ ਪੰਦਰਾਂ ਵੀਹ ਸਾਲ ਤੋਂ ਗੁਰੂ ਕਲੋਨੀ ਦੇ ਵਿੱਚ ਜਿਹੜਾ ਸਕੂਲ ਆ ਸਾਡਾ, ਪ੍ਰਾਇਮਰੀ ਸਕੂਲ ਦੇ ਅੱਗੇ ਮੇਰਾ ਖਿਆਲ ਉੱਥੋਂ ਲੰਘ ਨਹੀਂ ਹੁੰਦਾ, ਉੱਥੋਂ ਲੈ ਕੇ ਕਸਤੂਰੀ ਲਾਲ ਮਿੰਟੂ ਦੇ ਘਰ ਤੱਕ ਪਾਣੀ ਦੀ ਪ੍ਰੋਬਲਮ ਸੀ ਵੀਹ ਸਾਲਾਂ ਤੋਂ, ਜਦੋਂ ਦੀ ਉੱਥੇ ਸੀਵਰੇਜ ਪਿਆ, ਕਿਉਂਕਿ ਬੱਚੇ ਸਕੂਲ ਜਾਂਦੇ ਨੇ, ਦਿੱਕਤ ਆਉਂਦੀ ਆ, ਆਮ ਵੀ ਤੁਸੀਂ ਵੀ ਦੇਖਦੇ ਹੋ ਉੱਥੋਂ ਲੰਘ ਨਹੀਂ ਹੁੰਦਾ, ਤਾਂ ਸਾਡੇ ਲਈ ਬੜੀ ਚੁਣੌਤੀ ਸੀ। ਉਹਦਾ ਅਸੀਂ ਟੈਂਡਰ 'ਚ ਅਠਾਰਾਂ ਲੱਖ ਰੁਪਏ ਦਾ ਪਾਈਪਾਂ ਦਾ ਪਾ ਕੇ ਉਹਦੀ ਰਿਪੇਅਰ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ।
ਇੱਕ ਤੁਸੀਂ ਉਹ ਗੁਰਦੁਆਰਾ ਸਾਹਿਬ ਦੀ ਵੀ ਐਮਐਲਏ ਸਾਹਿਬ ਨੇ ਵੀ ਨਿਰਦੇਸ਼ ਦਿੱਤੇ ਸੀ ਵੀ ਗੁਰਦੁਆਰਾ ਸਾਹਿਬ ਦਾ ਕੰਮ ਪੈਚ ਵਰਕ ਤਾਂ ਹੋ ਗਿਆ, ਉਹ ਕੰਮ ਕਦੋਂ ਸ਼ੁਰੂ ਹੋ ਜਾਏਗਾ ਬਾਕੀ?
ਉਹ ਜੇ ਪਰਮਾਤਮਾ ਨੇ ਸੁੱਖ ਰੱਖੀ ਜੀ ਤਾਂ ਜਨਵਰੀ ਦੇ ਪਹਿਲੇ ਹਫਤੇ ਕੰਮ ਸ਼ੁਰੂ ਕਰਾ ਕੇ ਔਰ ਸ਼ਹਿਰ ਵਾਸੀਆਂ ਨੂੰ ਜਿਵੇਂ ਚਮਕੌਰ ਸਾਹਿਬ ਆ, ਉਹੋ ਜਿਹੀ ਇੱਕ ਸੁਗਾਤ ਦੇਣ ਦੀ ਇਹਨਾਂ ਦੀ ਰਹਿਨੁਮਾਈ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਾਨੂੰ ਵੀ ਫਖਰ ਹੋਵੇ ਕਿ ਅਸੀਂ ਗੁਰੂ ਦੀ ਨਗਰੀ 'ਚ ਬੈਠੇ ਹਾਂ। ਕਿਉਂਕਿ ਪਿੱਛੋਂ ਜੇ ਕੋਈ ਬੰਦਾ, ਮੈਂ ਫੇਰ ਕਹੂੰਗਾ ਵੀ ਮੇਰੇ ਭਰਾ ਨੇ ਵੱਡੇ, ਜਿੰਨਾ ਇਹ ਹੰਭਲਾ ਮਾਰ ਰਹੇ ਨੇ, ਕਿਉਂਕਿ ਮੈਂ ਕੰਮ ਤਾਂ ਹੀ ਕਰ ਸਕਦਾ ਜੇ ਪਿੱਛੋਂ ਮੈਨੂੰ ਇਹਨਾਂ ਦੀ ਸਪੋਰਟ ਆ। ਸੋ ਬਾਬਾ ਸੁੱਖ ਰੱਖੇ, ਜਨਵਰੀ ਦੇ ਪਹਿਲੇ ਹਫਤੇ ਨਵੇਂ ਸਾਲ ਤੇ ਨਵਾਂ ਤੋਹਫਾ ਸ਼ਹਿਰ ਨਿਵਾਸੀਆਂ ਨੂੰ।
ਕਿੰਨੀ ਕਿੰਨੀ ਗ੍ਰਾਂਟ ਹੈ ਜੀ ਉਹ?
ਉਹ ਗ੍ਰਾਂਟ ਨਹੀਂ ਜੀ, ਉਹ ਅਸੀਂ ਨਗਰ ਕੌਂਸਲ ਆਪਣੇ ਪੱਧਰ ਤੇ ਕੰਮ ਕਰਾਉਣ ਜਾ ਰਹੀ ਹਾਂ। ਸਵਾ ਕਰੋੜ ਰੁਪਏ ਦੇ ਤਕਰੀਬਨ ਟੈਂਡਰ ਆ। ਇੱਕ ਅਸੀਂ ਉੱਥੇ ਗੁਰੂ ਘਰ ਨੂੰ ਹੈਰੀਟੇਜ ਲਾਈਟਾਂ ਲਾਣੀਆਂ ਸੀਗੀਆਂ, ਪੰਦਰਾਂ ਲੱਖ ਰੁਪਏ ਦਾ ਟੈਂਡਰ ਸਾਡਾ ਪਾਸ ਹੋ ਚੁੱਕਿਆ, ਉਹ ਅਸੀਂ ਰੋਡ ਬਣਨ ਤੋਂ ਬਾਅਦ ਉਹਦੀ ਵੀ ਸ਼ੁਰੂਆਤ ਕਰ
ਹਾਂਜੀ ਹਾਂਜੀ। ਇਹ ਤਾਂ ਕਿੰਨੇ ਲਾਭਪਾਤਰੀ ਨੂੰ ਅੱਜ ਚੈੱਕ ਵੰਡੇ ਗਏ ਜੀ?
ਅੱਜ ਜਿਹੜੇ ਚੈੱਕ ਮਿਲਿਆ ਇੱਕ ਸੌ ਚਾਲੀ ਲਾਭਪਾਤਰੀ ਨੂੰ ਇਹ ਪੈਸੇ ਵੰਡੇ ਗਏ ਨੇ। ਟੋਟਲ ਦੋ ਸੌ ਚਾਲੀ ਜਿਹੜੀਆਂ ਅਰਜ਼ੀਆਂ ਸੀਗੀਆਂ ਉਹ ਨਗਰ ਕੌਂਸਲ ਵੱਲੋਂ ਭੇਜੀ ਗਈਆਂ, ਕਿਉਂਕਿ ਮੈਂ ਸ਼ਾਬਾਸ਼ੀ ਦਊਂਗਾ ਸਾਰੇ ਅ, ਜਿੰਨੇ ਵੀ ਕੌਂਸਲ ਐਮਸੀ ਨੇ ਜਾਂ ਅਧਿਕਾਰੀ ਸਾਹਿਬਾਨ ਨੇ, ਕਿਉਂਕਿ ਜਿਹੜੇ ਲੋੜਵੰਦ ਪਰਿਵਾਰ ਜਿੰਨੇ ਵੀ ਸੀਗੇ ਉਹਨਾਂ ਸਾਰਿਆਂ ਦੇ ਇਹਨਾਂ ਨੇ ਭਰ ਕੇ ਦੋ ਸੌ ਚਾਲੀ, ਜੇ ਮੈਂ ਗੱਲ ਕਰਾਂ ਪੂਰੇ ਪੰਜਾਬ 'ਚ ਸਭ ਤੋਂ ਵੱਧ ਅ, ਜੋ ਲੋੜਵੰਦ ਪਰਿਵਾਰ ਸੀਗੇ ਉਹਨਾਂ ਨਾਮ ਭੇਜੇ ਸੀਗੇ, ਜਿਹਦੇ ਵਿੱਚੋਂ ਅੱਜ ਪਹਿਲੀ ਲਿਸਟ ਆ ਜਿਹੜੀ, ਉਹਦੇ ਵਿੱਚ ਇੱਕ ਸੌ ਚਾਲੀ ਬੰਦਿਆਂ ਨੂੰ ਅ, ਪੈਸੇ ਪਏ ਨੇ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਜਿੱਥੇ ਅੱਗੇ ਗ੍ਰਾਂਟ ਸੈਂਟਰ ਵੱਲੋਂ ਡੇਢ ਲੱਖ ਦੀ ਮਿਲਦੀ ਸੀ, ਉੱਥੇ ਇੱਕ ਲੱਖ ਰੁਪਈਆ ਪੰਜਾਬ ਗੌਰਮੈਂਟ ਨੇ ਆਪਣੇ ਕੋਲੋਂ ਪਾ ਕੇ ਢਾਈ ਲੱਖ ਰੁਪਈਆ ਟੋਟਲ ਜਿਹੜਾ ਉਹ ਖਾਤਿਆਂ 'ਚ ਪਾਉਣਾ ਜੀ ਇਹ। ਤੇ ਸਾਰਿਆਂ ਨੂੰ ਮੁਬਾਰਕਬਾਦ ਆ ਜਿੰਨੇ ਵੀ ਬੰਦੇ ਨੇ।
ਇਹ ਪੈਸੇ ਕਿਸ ਕੰਮ ਲਈ ਪਰ- ਅਹ ਵਰਤਣਗੇ ਜਿਹੜੇ ਲਾਭਪਾਤਰੀ ਗਰੀਬ ਪਰਿਵਾਰ ਨੇ, ਤੇ ਇਹਦੇ ਕਿੱਦਾਂ ਕਿੱਦਾਂ ਵਰਤਣੇ?
ਗਰੀਬ ਪਰਿਵਾਰ ਉਹਨਾਂ ਨੂੰ ਆਪਣੇ ਕਮਰਾ ਪਾਉਣ ਵਾਸਤੇ ਜੀ, ਤੇ ਉਹਦੇ ਵਿੱਚ ਉਹ ਅ, ਸ਼ਰਤਾਂ ਨੇ ਜਿਵੇਂ ਅ, ਚਾਰ ਵੱਖ-ਵੱਖ ਹਿੱਸਿਆਂ 'ਚ ਪੈਸੇ ਆਉਣੇ ਨੇ। ਜਿਵੇਂ ਪਹਿਲਾਂ ਜਦੋਂ ਨਿਉ ਭਰਨੀ ਹੈ ਉਸ ਟਾਈਮ ਉਹ ਸਟੈਪ ਬਾਈ ਸਟੈਪ ਜਿਉਂ-ਜਿਉਂ ਕੰਮ ਕਰਵਾਈ ਜਾਣਗੇ ਤਿਉਂ-ਤਿਉਂ ਸਰਕਾਰ ਉਹ ਪੈਸੇ ਜਿਹੜੇ ਉਹਦੇ ਖਾਤੇ 'ਚ ਪਾਈ ਜਾਣਗੇ।
ਕਿੰਨੇ ਕਿੰਨੇ ਹੋਣੇ ਜੀ ਵੱਖ ਵੱਖ?
ਟੋਟਲ ਢਾਈ ਲੱਖ ਰੁਪਈਆ ਪਾਉਣਾ ਜੀ।